ਤਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਏ ਲੰਗ ਕਰ ਤੂਜਾ ਮਹੱਲਾ ਪੰਜਵਾਂ ਤੁਦ ਬਿੰਦੂ ਜਾਣੀ ਕੋਏ ਤੂ ਕਰਕਾਰ ਕਰੇ ਸੁ ਹੋਏ ਏ ਰਾਜੂ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ ਨਾ ਨਹੀਂ ਕੋਏ ਤੂ ਕਰਕਾਰ ਕਰੇ ਸੋ ਬੂਏ ਤੇਰਾ ਜੋ ਤੇਰੀ ਮਨ ਕੇ ਸਦਾ ਸਦਾ ਜਪ ਨਾਨਕ ਕੇ ਸਭੂ ਪਰ ਪਾਰ ਬ੍ਰਹਮ ਦਾ ਕਾਜ एरी ते तेरा आदर रहा है तू है तू हो मन हार आगम आगाध उच्च आकार जो तुझ से भी तेरे पा दुख ना है ਗੁਰੂ ਪਰਸਾਦ ਨਾਨਕ ਗੁਣ ਗਾਹੀ ਜੋਤੀ ਸੋ ਤੇਰਾ ਰੂਪਾ ਗੁਣੇ ਨਿਦਾਨ ਗੋਬਿੰਦ ਆਨੂਪਾ ਸਿਮਰ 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 ਕੇਨ ਸੁਏ ਨਾਨਕ ਕਰਮ ਅપરાਪਤ ਹੋਏ ਜਿਨ ਜਪਿਆ ਤਿਸ ਕੋ ਬਲਹਾਰ ਇਸ ਕੈ ਸੰਗ ਤਰੈ ਸੰਸਾਰ ਕਾਮਨਾ ਨਿਤ ਪ੍ਰਭ ਲੋਚਾ ਪੂਰ ਸਤ ਜਨਾ ਕੀ ਬਾਛੋ ਤੂਰ ਜਿਨ ਜਪਿਆ ਤਿਸ ਕੋ ਬਲਹਾਰ ਇਸ ਕੈ ਸੰਗ ਤਰੈ ਸੰਸਾਰ ਕਾਮਨਾ ਜਤਰਾਵ ਲੋਚਾ ਪੂਰਨ ਸਤ ਜਨਾ ਕੇ ਬਾਛੂ ਤੁਰ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਫਤਿਹ